ਦਾ ਨਹੀਂ ਕਰਾਂਗੇ ਦੇਖੋ ਆਓ ਜੀ ਆਓ ਬੱਚੇ ਜਾਂ ਸਾਡੀਆਂ ਆਉਣ ਵਾਲੀਆਂ ਫੀਲਡੀਆਂ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈਣ ਗਿਆ ਤੇ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਕਰਤਾਰ ਸਿੰਘ ਸਰਾਭਾ ਜੀ ਸਗਦੇਵ ਜੀ ਰਾਜਗੁਰੂ ਜੀ ਇਹਨਾਂ ਸ਼ਹੀਦਾਂ ਦਾ ਕਰਤਰੀ ਤੇ ਅੱਜ ਜੇ ਮੁੱਖ ਮੰਤਰੀ ਸਰਦਾਰ ਕੋਰਤ ਸਿੰਘ ਮਾਨ ਉਹਨਾਂ ਦੇ ਸਿਧਾਂਤਾਂ ਤੇ ਚੱਲ ਰਿਹਾ ਤੇ ਸਾਡੇ ਇੱਥੇ 25 ਕਰੋੜ ਦੀ ਲਾਗਤ ਨਾਲ ਜਿਹੜਾ ਮਿਊਜ਼ੀਅਮ ਬਣਾਉਣਾ ਉਹਦੇ ਚੋਂ 2.5 ਕਰੋੜ ਦੀ ਪਹਿਲੀ ਕਿਸ਼ਤ ਆ ਗਈ। ਇੱਥੇ ਪੂਰੀ ਦੁਨੀਆ ਤੋਂ ਲੋਕ ਆ ਕੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਸ਼ਹੀਦ ਰਾਜਗੁਰੂ ਸ਼ਹੀਦ ਸੁਖਦੇਵ ਬੀਕੇ ਧੱਤਰੀ ਉਹਨਾਂ ਸਾਰਿਆਂ ਨੂੰ ਸਨਮਾਨਜਾ ਕਰਨੇ ਸੀਦਾ ਕਰਿਆ ਕਰਨਗੇ ਤੇ ਪਤਾ ਲੱਗੂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਸਾਡੇ ਵੱਡ ਵਡੇਰਿਆਂ ਨੇ ਸਾਡੇ ਸੂਰਬੀਰ ਯੋਧਿਆਂ ਨੇ ਸਾਡੀ ਖਾਤਰ ਆਰਦੀਆਂ ਜਾਨਾਂ ਨਿਸ਼ਾਵਰ ਕਰਤੀਆਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਉਮਰ ਉਦੋਂ ਅਜੇ ਹਸਨ ਖੇਡਣ ਦੀ ਆਪਣਾ ਵਿਆਹ ਕਰਾਉਂਦੀ ਸੀ ਜਿਹੜੀ ਉਮਰ ਦੇ ਵਿੱਚ ਉਹਨਾਂ ਨੇ ਸਾਡੀ ਖਾਤਰ ਆਪਦੇ ਪਰਿਵਾਰ ਆਪਦੀਆਂ ਜਾਨਾਂ ਦੀ ਪਰਵਾਹ ਕੀਤੇ ਤੋਂ ਬਿਨਾ ਸ਼ਹੀਦਾਂ ਪ੍ਰਾਪਤ ਕੀਤੀਆਂ ਤੇ ਅੰਗਰੇਜ਼ਾਂ ਨੂੰ ਇੱਥੋਂ ਭਜਾਉਣ ਦੇ ਵਿੱਚ ਜੇ ਵੱਡਾ ਯੋਗਦਾਨ ਆ ਉਹ ਸਾਡੇ ਸ਼ਹੀਦ ਸੂਰਬੀਰ ਯੋਧਿਆਂ ਦਾ ਜੀデア ਜਨ ਸਰਦਾਰ ਭਗਤ ਸਿੰਘ ਉਹਨਾਂ ਦਾ ਅੱਜ ਉਹਨਾਂ ਨੂੰ ਸਿਜਦਾ ਕਰ ਲਈ ਅਸੀਂ ਆਪਣੇ ਸਾਰੇ ਸਤਕਾਰਯੋਗ ਐਮਐਲਏ ਸਤਰਾਨ ਨਰੀਸ਼ ਕਟਾਰੀਆ ਜੀ ਰਣਜੀਤ ਸਿੰਘ ਭੁੱਲਰ ਜੀ ਰਜਨੀਸ਼ ਤাইয়া ਜੀ ਸਰਦਾਰ ਫੌਜਾ ਸਿੰਘ ਸਰਾਰੀ ਜੀ ਇਹ ਨਾਲ ਦਾਸ ਦੀ ਡਿਊਟੀ ਲੱਗੀ ਆ ਪੰਜਾਬ ਸਰਕਾਰ ਨੇ ਇੱਥੇ ਤਿਰਸੁਰ ਝੰਡਾ ਲਹਿਰਾਉਂਦੀ ਤੇ ਪਹਿਲਾਂ ਅਸੀਂ ਆਪਣੇ ਸ਼ਹੀਦਾਂ ਨੂੰ ਸਿਜਦਾ ਕਰਕੇ ਸਲੂਟ ਕਰਕੇ ਇੱਥੋਂ ਜਾ ਕੇ ਝੰਡਾ ਲਹਿਰਾਵਾਂਗੇ ਤੇ ਮੈਂ ਸਮੂਹ ਪੰਜਾਬੀਆਂ ਨੂੰ ਸਮੂਹ ਭਾਰਤੀਆਂ ਨੂੰ ਇਹੋ ਸੰਦੇਸ਼ ਦੇਵਾਂਗਾ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੀਏ ਸੇਧਾ ਕਰਦੇ ਰਹੀਏ ਜਿਹੜੀਆਂ ਕੌਮਾਂ ਜਿਹੜੇ ਲੋਕ ਆਪਦੇ ਸ਼ਹੀਦਾਂ ਨੂੰ ਯਾਦ ਰੱਖਦੇ ਆ ਉਹ ਕੌਮਾਂ ਸਦਾਬਾਦ ਰਹਿੰਦੀਆਂ ਜਿੰਦਾਬਾਦ ਰਹਿੰਦੀਆਂ ਭੁੱਲੇ ਸਾਹਿਬ ਤੁਹਾਡੇ ਕੋਲ ਜਿਹੜਾ ਹੈ ਟ੍ਰਾਂਸਪੋਰਟ ਮੰਤਰੀ ਹੋ ਤੁਸੀਂ ਸਰ ਇੱਕ ਤੋਹਫਾ ਇੱਥੇ ਦੇ ਦਿਓ ਇਸ ਅਛਦੀ ਇਲਾਕੇ ਦੇ ਜਿਹੜੇ ਹੈ ਸ਼ੀਦਾਂ ਨੂੰ ਜੇ ਨਿਰਮਨ ਕਰਾ ਦੇ ਇੱਕ ਇਥੇ ਬੱਸ ਚਲਾਈ ਜਾਵੇ ਸਰ ਜਿਹੜੀ ਇਥੇ ਨਮਸਕਾਰ ਕਰਕੇ ਜਿਹੜੇ ਆਪੇ ਜਾਣ ਔਰ ਪਿੰਡਾਂ ਨੂੰ ਦੇ ਨਾਲ ਲੱਗਦੀ ਹੋਵੇ ਬਿਲਕੁਲ ਇਹ ਇੱਥੇ ਬੜੀ ਵੱਡੀ ਲੋੜ ਆ ਐਮਐਲਏ ਸਭਾ ਨੂੰ ਮੈਂ ਪੁੱਛੂੰਗਾ ਕਿ ਕਿਹੜੇ ਕਿਹੜੇ ਇਲਾਕੇ ਤੋਂ ਜ਼ਰੂਰਤ ਹੈ ਬੱਸ ਚਲਾਵਾਂਗੇ ਜੀ ਇਹ ਇਲਾਕੇ ਦੇ ਜ਼ਰੂਰਤ ਹੈ ਬਿਲਕੁਲ ਇਹ ਇਸ ਥਾਨ ਲਈ ਸ਼ੀਦਾਂ ਦਾ ਸਥਾਨ ਹੈ ਇਹ ਸਪੈਸ਼ਲ ਬੱਸ ਚਲਾਵਾਂਗੇ ਵੀ ਜਿਹੜੇ ਸਾਡੇ ਭੈਣਾ ਭਰਾ ਟੂਰਿਸਟ ਬਾਹਰੋਂ ਆਉਂਦੇ ਆ ਉਹ ਇੱਥੇ ਆ ਕੇ ਦਰਸ਼ਨ ਕਰ ਸਕਣ ਸਾਡੇ chatIDਾਂ ਦੇ ਤੇ ਇਹਨਾਂ ਨੂੰ ਇਹ ਹੋਰ ਜਿਹੜੇ ਸਾਡੇ ਇੱਥੇ ਸੰਗਤ ਆਉਣੀ ਆ ਜਿਹੜੇ ਦੂਜੀਆਂ ਸਟੇਟਾਂ ਤੋਂ ਜਾਂ ਦੂਜੀਆਂ ਕੰਟਰੀਆਂ ਤੋਂ ਲੋਕ ਆਉਣੇ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਖਾਸ ਕਰਕੇ ਵੀਕਲਾ ਦੇ ਤੌਰ ਤੇ ਇੱਥੇ ਬੱਸ ਚਲਾਵਾਂਗੇ ਥੈਂਕ ਯੂ ਧੰਨਵਾਦ ਥੈਂਕ ਯੂ ਸਰ ਥੈਂਕ ਯੂ